ਵਾਹਿ ਗੁਰਜੀਕਾ ਕਾਲ ਸਾਹ ਕਰਾਈ ਵਾਹਿ ਗੁਰਜੀ ਕੀ ਪਤੇ ਦੇਵ ਗੰਦਾਰੀ ਹਰ ਗੁਣ ਗਾਵੇ ਹਉ ਤਿਸ ਬਲਿਹਾਰੀ ਦੇਖ ਦੇਖ ਜੀਵਾ ਸਾਧ ਗੁਰਦਰਸਨ ਜਿਸ ਹਿਰਦੈ ਨਾਮ ਮੁਰਾਰੀ ਰਹਾਉ ਤਮ ਪਵਿੱਤਰ ਪਾਵਨ ਪੁਰਖ ਪ੍ਰਾਪ ਸੁਆਮੀ ਹਮ ਕਿਉ ਕਰ ਮਿਲਹਿ ਜੂਠਾਰੀ ਤਮ ਪਵਿੱਤਰ ਪਾਵਨ ਪੁਰਖ ਇਥੇ ਠਮਕਾ ਪ੍ਰਭ ਸੁਆਮੀ ਇਥੇ ਵਿਸਰਾਮ ਹੈ ਹਾਮ ਇਥੇ ਯਮਕ ਕਿਉ ਘਰ ਮਿਲਹਿ ਜੂਠਾਰੀ ਹਮਰੇ ਜੀਏ ਹੋਰ ਮੁਖ ਹੋਰ ਹੋਤ ਹੈ ਹਾਂ ਜੀਏ ਉਚਾਰਨ ਕਰਨਾ ਜਜੇ ਦੀ ਬਿਹਾਰੀ ਵਧਾ ਕੇ ਜੀ ਨੂੰ ਲਮਕਾ ਕੇ ਈੜੀ ਤੇ ਬਾਅਦ ਛੱਡ ਦੇਣੀ ਸਿਆਰੀ ਲੱਗ ਜੇਗੀ ਜੀਏ ਲਾ ਨਹੀਂ ਲਾਉਣੀ ਜੀਏ ਹਮਰੇ ਜੀਏ ਹੋਰ ਮੁਖ ਹੋਰ ਹੋਤ ਹੈ हम कर्महीन कूड़यारी हमरी मुंद्रा नाम हर स्वामी मुंदरनी मुद्र मुद्र, मुद्र।, मुद्र। हमरी मुद्र हर नाम स्वामी नाम हर स्वामी कस के बोलो हां जी मुद्र हृदय अंतर दुष्ट दुष्टारी ने ने। जो पावै तू राखो स्वामी जान नानक शरण तुम्हारी ਤੁਮਾ ਤੁਮਾਰੀ ਦੁਸ਼ਟ ਸ਼ਸ਼ੇ ਨਹੀਂ ਲਾਉਣੇ ਦੁਸ਼ਟ ਦੁਸ਼ਟਾਰੀ ਦੇਵ ਗੰਧਾਰੀ ਹਰ ਕੇ ਨਾਮ ਬਿਨਾ ਸੁੰਦਰ ਹੈ ਨਕਟੀ ਇਹ ਨਕਟੀ ਉਚਾਰਨ ਕਰਨਾ ਆਮ ਕਈ ਅੰਜਾਨ ਪਾਠੀ ਸਿੰਘ ਨਟਕੀ ਕਹਿ ਜਾਂਦੇ ਹਨ ਕਕਾ ਪਹਿਲਾਂ ਲਾਉਣਾ ਹੈ ਨਕਟੀ ਜੋ ਬੀਸ਼ਵਾ ਕੇ ਘਰ ਪੂਤ ਜਮਤ ਹੈ ਇਸ ਨਾਮ ਪਰਿਉ ਹੈ ਤਰਕਟੀ ਰਹਾਉ ਜਿਨ ਕਾ ਹਿਰਦੈ ਨਾਹੀ ਹਰਿ ਸੁਆਮੀ ਤੇ ਵਿਗੜ ਰੂਪ ਬੇਰਕਟੀ ਤੇ ਵਿਗੜ ਰੂਪ ਜਿਹੜਾ ਪਾਠ ਹੈ ਸੰਬੰਧਕ ਪਾਠ ਹੈ ਬੇਰਕਟੀ ਨਹੀਂ ਕਹਿਣਾ ਬੇ ਤੋਂ ਡੈਸ਼ ਦੀ ਕਿ ਉਚਾਰਨ ਕਰਨਾ ਬੇਰਕਟੀ ਪੋਲਾ ਹੀ ਬੋਲਨਾ ਜੋ ਨਿਗੂਰਾ ਬਹੁ ਬਾਤਾ ਜਾਣੈ ਓਹ ਹਰ ਦਰਗ ਹੈ ਹੈ ਪ੍ਰਸਟੀ ਦੋਵੇਂ ਹਾਥੇ ਬੋਲਨੇ ਹਨ ਓਹ ਹਰ ਦਰਗ ਹੈ ਹੈ ਪ੍ਰਸਟੀ ਜੀਨ ਕੋ ਦਇਆਲ ਹੋਆ ਮੇਰਾ Swami ਤਿਨਾ ਸਾਧ ਜਨਾ ਪਗ ਚਕਟੀ ਇਹ ਵੀ ਚਟਕੀ ਨਹੀਂ ਕਹਿਣਾ ਚਕਟੀ ਹੀ ਉਚਾਰਨ ਕਰਨਾ ते पाग जरा पाद है पोला उचारण करना है नानक पतित पवित मिल संगत नानक इथे भी थोड़ा ठहरा दे देना है पतित थोड़ा जा ठहरा दे के बोलना है पतित पवित मिल संगत इथे विश्राम गुर पाच है छुकटी ये भी छुकटी उचारण करना है छुटकी नहीं कहना है ਛੱਕਾ ਇੱਕ ਇਹ ਉਚਾਰਨ ਕਰਨਾ ਹੈ ਛੱਕਾ ਇੱਕ ਯਾਨੀ 6 ਸ਼ਬਦਾਂ ਦੇ ਸੰਗ੍ਰਹਿ ਨੂੰ 6 ਸ਼ਬਦਾਂ ਦੇ ਜੋੜ ਨੂੰ ਸਮਦાયੇ ਨੂੰ ਛੱਕਾ ਕਹਿੰਦੇ ਹਨ ਯਾਨੀ ਇੱਥੇ 6 ਸ਼ਬਦ ਪੂਰੇ ਹੋ ਚੁੱਕੇ ਹਨ ਦੇਵ ਗੰਧਾਰੀ ਮਹੱਲਾ ਪੰਜਵਾ ਘਰ ਦੂਜਾ ਇੱਕ ਓੰਕਾਰ ਸਤਗੁਰ ਪ੍ਰਸਾਦਿ ਬਾਈ ਗੁਰ ਚਰਨੀ ਚਿਤ ਲਾਈਐ ਪ੍ਰਭੂ ਇਕ ਰਿਪਾਲ ਕਮਲ ਪ੍ਰਗਾਸੇ ਸਦਾ ਸਦਾ ਹਰ ਧਿਆਈਐ ਰਹਾਉ ਅੰਤਰ ਏਕੋ ਬਾਹਰ ਏਕੋ ਸਭ ਮਹਿ ਏਕ ਸਮਾਈਐ ਘਟ ਆਵ ਘਟ ਰਵਿਆ ਸਭ ਠਾਈ ਹਰ ਪੂਰਨ ਬ੍ਰਹਮ ਦਿਖਾਈਐ ਉਸਤਤ ਕਰਹਿ ਸੇਵਕ ਮੂਨ ਕੀਤੇ ਤੇਰਾ ਅੰਤ ਨ ਕਤੁ ਹੋ ਪਾਈਐ ਤੇਰਾ ਅੰਤ ਨਕਤੂ ਪਾਈਐ ਸੁਖਦਾਤੇ ਦੁਖਭੰਜਨ ਸੁਆਮੀ ਜਨ ਨਾਨਕ ਸਾਧ ਬਲ ਜਾਈਐ ਦੀਵ ਗੰਧਾਰੀ ਮਾਈ ਹੋਂ ਹਾਰ ਸੋ ਹੋਈਐ ਸੋ ਹੋਈਐ ਮਾਈ ਕਦ ਤੇ ਵਿਸਰਾਮ ਹੈ ਮਾਈ ਹੋਂ ਹਾਰ ਸੋ ਹੋਈਐ ਰਾਜ ਰਹਿਉ ਰਚਨਾ ਪ੍ਰਾਪ ਆਪਣੀ ਕਹਾ ਲਾਭ ਕਹਾ ਖੋਈਐ ਰਹਾਉ ਕਹਿ ਫੂਲਹਿ ਆਨੰਦ ਬਿਖੇ ਸੁਖ ਕਬ ਹਸਨੋ ਕਬ ਰੋਈਐ ਇਸ ਵਿਸਰਾਮ ਧਿਆਨ ਨਾਲ ਲੌਣਾ ਹੈ ਕਹਿ ਫੂਲਹਿ ਆਨੰਦ ਬਿਖੇ ਸੁਖ ਇਥੇ ਵਿਸਰਾਮ ਹੈ ਕਬ ਹਸਨੋ ਕਬ ਰੋਈਐ ਕਬ ਹੂ ਮੈਲ ਭਰੇ ਅਬਮਾਨੀ ਕਬ ਸਾਧੂ ਸੰਗ ਧੋਈਐ ਕੋਇ ਨਾ ਮਿਟੈ ਪ੍ਰਭ ਕਾ ਕੀਆ ਦੂਸਰ ਨਾਹੀ ਅਲੋਈਐ ਕਹੋ ਨਾਨਕ ਤੇ ਗੁਰ ਬਲਿਹਾਰੀ ਜਿਹ ਪ੍ਰਸਾਦ ਸੁਖ ਸੋਈਐ ਵਾਹਿਗੁਰੂ ਜੀ ਕਾ ਕਲ ਸਾਹ ਵਾਹਿਗੁਰੂ ਜੀ ਕੀ ਫਤਿਹ